ਸਾਰਾ ਜਿਹੜਾ ਗੁਰਦੁਆਰਾ ਸਾਹਿਬ ਦੀ ਜਗ੍ਹਾ ਨੂੰ ਲੈ ਕੇ ਇੱਕ ਵਿਵਾਦ ਛਿੜਿਆ ਹੈ ਮੈਬੀ ਸਿੰਘ ਭਾਈਚਾਰਾ ਇਕੱਠਾ ਆਇਆ ਕੀ ਮਸਲਾ ਹੈ ਸਾਰਾ ਮਸਲਾ ਜ਼ਿਆਦਾ ਨਹੀਂ ਐਕਚੁਅਲੀ ਆ ਜਿਹੜੀ ਜਗ੍ਹਾ ਹੈ ਗੁਰਦੁਆਰਾ ਸਾਹਿਬ ਦੀ ਹੈ ਸਾਰੀ ਜੀ ਬਾਉਂਡਰੀ ਵਾਲ ਬਣੀ ਹੋਈ ਹੈ ਜੀ ਇੱਥੇ ਜਿਹੜੀ ਇਹ ਰੈਸ ਸਾਈਡ ਤੁਸੀਂ ਵੇਖੋਗੇ ਤਾਂ ਇੱਕ ਰੈਸਲਿੰਗ ਅਕੈਡਮੀ ਦਾ ਜਿਹੜਾ ਆ ਉਹ ਨਹੀਂ ਰੱਖੀ ਗਈ ਆ ਡੀਆਈਜੀ ਕਰਤਾਰ ਸਿੰਘ ਜਰਨੈਲ ਜੀ ਉਹਦੇ ਹੀ ਸ਼ਬਦ ਦੇ ਵਿੱਚ ਸਾਰਾ ਜਿਹੜਾ ਕਾਰਜ ਹੀ ਅਗਲਾ ਸੇਵਾ ਦੇ ਨਾਲ ਚੱਲਣ ਦੇ ਆਇਆ ਹੈ ਜੀ ਸੇਵਾ ਕੇਂਦਰ ਜੀ ਇਹ ਸੇਵਾ ਸ਼ੁਰੂ ਹੋਈ ਤੇ ਇਹ ਜਿਹੜਾ ਸੁਵਿਧਾ ਸੈਂਟਰ ਦੀ ਜਗ੍ਹਾ ਹੀ ਗੁਰਦੁਆਰਾ ਸਾਹਿਬ ਦੀ ਸਮੂਹੀ ਮੈਂਬਰ ਸਾਹਿਬਾ ਪ੍ਰਧਾਨ ਸਾਹਿਬ ਵੱਲੋਂ ਸਰਪੰਚ ਸਾਹਿਬ ਵੱਲੋਂ ਪੰਚਾਇਤ ਦੇ ਨਾਲ ਇਹ ਹੋ ਗਿਆ ਹੈ ਕਿ ਜਿਹੜੀ ਸੁਵਿਧਾ ਸੈਂਟਰ ਐ ਇਹਨੂੰ ਚੱਲਦਾ ਰੱਖਿਆ ਜੀ ਅਸੀਂ ਇਹਨੂੰ ਉਸ ਚੀਜ਼ ਨੂੰ ਵੇਖਦੇ ਇਹਨਾਂ ਦੇ ਮੈਂਬਰ ਸਾਹਿਬਾਂ ਜਿਹੜੇ ਆਏ ਸੀ ਮੋਤਭਾਰ ਉਹਨਾਂ ਨੇ ਕੱਲ ਇਹ ਫੈਸਲਾ ਲੈ ਲਿਆ ਕਿ ਠੀਕ ਹੈ ਜਿੰਨੀ ਇਹ ਜਗ੍ਹਾ ਛੱਡੀ ਤੁਸੀਂ ਅੱਗੇ ਨਾ ਆਇਆ ਜਾਵੇ ਜਿਹੜਾ ਸੈਂਟਰ ਨੂੰ ਹੋਰ ਥੋੜਾ ਜਿਆਦਾ ਚੰਗਾ ਤਰੀਕੇ ਨਾਲ ਸਾਫ ਸੁਥਰਾ ਇਹਨੂੰ ਗੇਟ ਲਾਇਆ ਜਾਵੇ ਸਾਨੂੰ ਡਸਟਬਿਨ ਦਿੱਤੇ ਜਾਣ ਡਸਟਬਿਨ ਜਿਹੜੇ ਆ ਉਹ ਗੁਰਦੁਆਰਾ ਸਾਹਿਬ ਵੱਲੋਂ ਸੇਵਾ ਰੂਪੀ ਜਿਹੜੀ ਆ ਉਹ ਪਿੰਡ ਵੱਲੋਂ ਪਿੰਡ ਦੀ ਸੇਵਾ ਕੀਤੀ ਜਾਂਦੀ ਸਾਰਾ ਕੁਝ ਮੰਨ ਲਿਆ ਠੀਕ ਕੋਈ ਬਾਦ ਮੈਂਬਰ ਸਾਹਿਬ ਵੱਲੋਂ ਦਾ ਇੱਕ ਸਵਾਲ ਹੀ ਕਿ ਤੁਸੀਂ ਅੱਜ ਦਾ ਦਿਨ ਜਿਹੜਾ ਆ 2 ਘੰਟੇ ਦਾ ਆ ਉਹ ਕੰਮ ਬੰਦ ਕੀਤਾ ਜਾਵੇ ਕਿ ਸਾਡੀ ਜਿਹੜੀ ਸੰਗਤ ਆ ਉਹ ਰੋਸ ਕਰੇ ਅਹੀਂ ਉਹ ਵੀ ਐਕਸੈਪਟ ਕਰਦੇ ਆ। ਜੀ ਉਹਦੇ ਬਾਅਦ ਐਕਸੈਪਟ ਦੇ ਨਾਲ-ਨਾਲ ਅਸੀਂ ਜਦੋਂ ਸ਼ਾਮ ਨੂੰ ਆਪਣੀ ਜਿਹੜੀ ਸੇਵਾ ਲੱਗੀ ਸੀ ਜੀ ਉਹ ਜਦੋਂ ਇਥੋਂ ਵਾਪਸ ਗਏ ਆ ਇਹਨਾਂ ਵੱਲੋਂ ਜਿੰਨੇ ਵੀ ਇਸ ਟਾਈਮ ਇਹ ਵਿਰੋਧ ਕਰ ਰਹੇ ਜੀ ਇਹਨਾਂ ਵੱਲੋਂ ਕੁਝ ਚਾਰ-ਪੰਜ ਇਹਨਾਂ ਦੀਆਂ ਬੀਬੀਆਂ ਨੇ ਜਾਂ ਪਲੱਸ ਜਿਹੜੇ ਆ ਜੰਗਮਣ ਜਿਨ੍ਹਾਂ ਨੇ ਰਾਤ ਨੂੰ ਉੱਠ ਕੇ ਤੇ ਜਿਹੜੀ ਦੁਬਾਰਾ ਜੋ ਫੈਸਲੇ ਤੇ ਹੋਏ ਸੀ ਉਹ ਨਹੀਂ ਬੰਦ ਕਰ। ਕੁਛ ਉਹ ਚੀਜ਼ ਨੂੰ ਦੇਖਦੇ ਹੋਏ ਫਿਰ ਜਦੋਂ ਇਹ ਚੀਜ਼ ਵੇਖੀ ਗਈ ਤੇ ਸਾਨੂੰ ਇਹ ਮਹਿਸੂਸ ਹੋਇਆ ਇਹ ਗੁਰਦੁਆਰਾ ਦੀ ਜਿਹੜੀ ਬਿਲਡਿੰਗ ਆ ਉੱਤੇ ਇਹ ਕਬਜ਼ਾ ਕੀਤਾ ਜਾ ਰਿਹਾ ਹੈ ਅੱਛਾ ਜੀ ਕਿਉਂਕਿ ਇਹ ਜਗ੍ਹਾ ਰੀਅਲੀ ਜਿਹੜੀ ਹੈ ਸਚਾਈ ਹੈ ਜਿਹੜੀ ਇਹ ਗੁਰਦੁਆਰਾ ਸਾਹਿਬ ਦੀ ਭਾਈਵੰਦੀ ਨਾਲ ਪੰਚਾਇਤ ਦੇ ਨਾਲ ਮੈਂਬਰ ਸਹਿਬਾਨਾਂ ਦੇ ਨਾਲ ਸਾਰਾ ਪਿੰਡ ਦੀ ਸੇਵਾ ਨੂੰ ਦੇਖ ਕੇ ਨਗਰ ਦੀ ਸੂਤ ਨੂੰ ਦੇਖ ਕੇ ਜਿਹੜੀ ਜਗ੍ਹਾ ਨੂੰ ਲੈ ਕੇ ਜਿਹੜੀ ਜਗ੍ਹਾ ਨੂੰ ਲੈ ਕੇ ਰੋਸ ਆ ਵਿਵਾਦ ਆ ਇਹ ਜਗ੍ਹਾ ਹੈ ਕਿੰਨੀ ਟੋਟਲ ਇਹ ਟੋਟਲ ਚੱਕਾ ਜੀ ਪੰਜ ਕਨਾਲ ਹੈ ਅੱਛਾ ਜੀ ਹਾਂ ਜੀ ਤੇ ਉਹ ਜਿਹੜੇ ਮਜੀਬ ਸਿੰਘ ਭਾਈਚਾਰਾ ਇਕੱਠਾ ਹੋਇਆ ਉਹ ਕਹਿ ਰਹੇ ਵੀ ਅਸੀਂ ਇੱਥੇ ਰੂੜੀ ਲਾਉਣੇ ਆ ਲੰਬੇ ਸਮੇਂ ਤੋਂ ਗੁਰਦੁਆਰਾ ਸਾਹਿਬ ਦੇ ਵਿੱਚ ਕਿੱਡੀ ਗੱਲ ਸਬਿਆਨਬਾਜੀ ਇਹਨਾਂ ਦੀ ਕਿ ਅਸੀਂ ਗੁਰਦੁਆਰਾ ਸਾਹਿਬ ਦੀ ਜਿਹੜਾ ਜਗ੍ਹਾ ਆ ਉਹਦੇ ਵਿੱਚ ਰੂੜੀਆਂ ਲਾਵਾਂਗੇ ਬڑا ਨਾਸ ਮੱਲਵਾਂ ਅਨਸਰ ਦੇਣ ਵਾਲੀ ਗੱਲ ਕੀ ਮੰਗ ਕਰਦੇ ਜੋ ਅਸੀਂ ਪ੍ਰਸ਼ਾਸਨ ਤੋਂ ਪਲੱਸ ਨਗਰ ਨਿਵਾਸੀਆਂ ਦਾ ਸਹਿਯੋਗ ਮੰਗਦੇ ਆ ਜਿਹੜੀ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆ ਜੋ ਜਿਹੜੀ ਹਦੂਦ ਆ ਉਹਦੇ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਵਿਵਾਦ ਨਾ ਕੀਤਾ ਜਾਵੇ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਦੀ ਜਿੱਦਾਂ ਸੇਵਾ ਚੱਲ ਰਹੀ ਹੈ ਨੇ ਚੱਲਦੀ ਘੱਲਾ ਨਾ ਚੱਲਦੀ ਘੱਲਾ ਦੇ ਨਾਲ ਹੀ ਚੱਲਣ ਦਿੱਤੀ ਜਾਵੇ ਅੱਜ ਮਸਲਾ ਜਿਹੜਾ ਪਊਟ ਕੀ ਹੋਇਆ ਤੁਸੀਂ ਕਿਹੜੇ ਸਬੰਧ ਚ ਆਏ ਜਿਹਦਾ ਕੀ ਕਾਰਵਾਈ ਕਰਦੇ ਜੀ ਕਹਿੰਦੇ ਜਗਾ ਇਨਾ ਦੀ ਨਹੀਂ ਹੈਗੀ ਕਿ ਇਹ ਜਗਾ ਜਿਹੜੀ ਹੈ ਸਰਕਾਰੀ ਹੈ ਅਸੀਂ ਹੁਣ ਉਹਨਾਂ ਨਾਲ ਇਹ ਗੱਲ ਕੀਤੀ ਹੈ ਵੀ ਕਾਗਜ਼ ਦੇਖਾਂਗੇ ਜੇ ਰਜਿਸਟਰੀ ਇੰਤਕਾਲ ਉਹਨਾਂ ਦੇ ਨਾਂ ਹੋਇਆ ਫਿਰ ਤੁਹਾਡਾ ਕੋਈ ਹੱਕ ਨਹੀਂ ਹੈ ਬਾਕੀ ਉਹ ਰੂੜੀਆਂ ਦੀ ਜਗਾ ਕਰਦੇ ਆ ਇਹ ਸਾਰਾ ਕੁਝ ਦੇਣ ਨੂੰ ਤਿਆਰ ਨੇ ਵੀ ਰੂੜੀ ਦੀਆਂ ਦੀ ਜਗਾ ਵੀ ਦੇ ਦਨੇ ਆ ਅਸੀਂ ਇਹਨਾਂ ਨੂੰ ਡਸਟ ਬਿਨ ਵੀ ਰੱਖ ਦਿੰਨੇ ਆ ਤੇ ਜਿਹੜੀ ਹੋਰ ਕੋਈ ਆਂਦੀ ਮਾੜੀ ਮੋਟੀ ਪ੍ਰੋਬਲਮ ਹੈ ਉਹ ਵੀ ਹੱਲ ਕਰ ਦਿੰਦੇ ਆ ਪਰ ਹੁਣ ਇਹ ਕਿ ਹਲੇ ਮਹਤਵਰ ਬੰਦੇ ਇੱਥੇ ਹੈ ਨਹੀਂਗੇ ਉਹ ਆਉਂਦੇ ਆ ਤੇ ਫਿਰ ਗੱਲ ਕਰਦੇ ਆ ਉਹ ਇਸ ਚੀਜ਼ ਨੂੰ ਮੰਨਣ ਤਿਆਰ ਸਰ ਵੀ ਜਿਹੜੀ ਇਹ ਦੇ ਰਹੇ ਆ ਵੀ ਜਗ੍ਹਾ ਦੇ ਦਿੰਦੇ ਨੇ ਸਾਈਡ ਤੇ ਲਗਭਗ ਠੀਕ